ਤਿੰਨ ਜੂਨ ਚੁਰਾਸੀ ਨੂੰ ਫੌਜਾਂ ਸਨ ਸਰਕਾਰੀ ਆਈਆਂ, ਉਹਨਾਂ ਲੈ ਪੋਜੀਸ਼ਨਾਂ ਤੇ ਗੋਲੀਆਂ ਸਿੰਘਾਂ ਉੱਤੇ ਵਰ੍ਹਾਈਆਂ। ਕਰ ਅਰਦਾਸਾਂ ਖਾਲਸੇ ਨੇ ਆਸਣ ਮੋਰਚਿਆਂ ਵਿੱਚ ਲਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਕਈ ਰੈਂਕ ਵਧਾਵਣ ਲਈ ਜਿਉਂਦੇ ਸੰਤ ਨੂੰ ਫੜਨਾ ਚਾਹੁੰਦੇ, ਫੌਜੀ ਪਹਿਲੀ ਪਲਟਣ ਦੇ ਮਨ ਵਿੱਚ ਇਹ ਵੀ ਬਣਤ ਬਣਾਉਂਦੇ। ਜੋ ਅੱਗੇ ਆਏ ਸੀ ਸਿੰਘਾਂ ਨੇ ਸਭ ਦੇ ਰੈਂਕ ਵਧਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਫੌਜੀ ਦੂਜੀ ਪਲਟਣ ਨੇ ਪੈਰ ਜਦ ਵਿੱਚ ਪਰਕਰਮਾ ਪਾਇਆ, ਖਾ ਗੋਲੀਆਂ ਸੌਂ ਗਏ ਸੀ ਉਹਨਾਂ ਨੂੰ ਆਣ ਨਾ ਕਿਸੇ ਜਗਾਇਆ। ਗਏ ਸੰਤ ਨੂੰ ਫੜਨੇ ਸੀ ਜਿਉਂਦੇ ਮੁੜ ਵਾਪਸ ਨਾ ਆਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਗੋਲੀ ਚੱਲੇ ਕਹਿਰਾਂ ਦੀ, ਤੋਪਾਂ ਪਈਆਂ ਅੱਗ ਵਰਸਾਵਣ, ਲਾ ਟੈਂਕ ਵੀ ਜ਼ੋਰ ਰਹੇ ਅੱਗੇ ਧੰਦੂਕਾਰ ਮਚਾਵਣ। ਫੇਰ ਕਰ ਅਰਦਾਸਾਂ ਖਾਲਸੇ ਨੇ ਆਸਣ ਮੋਰਚਿਆਂ ਵਿੱਚ ਲਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਬਈ ਤੱਕ ਜ਼ੁਲਮ ਇੰਦਰਾਂ ਦਾ ਹਰ ਬੰਦਾ ਸੀ ਘਬਰਾਉਂਦਾ, ਕੋਈ ਇਹਨੂੰ ਸੋਧੇ ਬਈ ਇੱਕ ਨੂੰ ਦੂਜਾ ਪਿਆ ਸੁਣਾਉਂਦਾ। ਫਿਰ ਸ਼ੰਮਾ ਤੇ ਸੜਨੇ ਲਈ ਦੋ ਪਰਵਾਨੇ ਅੱਗੇ ਆਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ। ਕਹਿੰਦੇ ਬੇਅੰਤ ਸਤਵੰਤ ਸਿੰਘ ਜੋ ਬੋਡੀਗਾਰਡ ਹੋਏ ਸਨ ਭਰਤੀ, ਸਾਰਾ ਜੱਗ ਜਾਣਦਾ ਏ ਜੋ ਕਮਾਲ ਉਹਨਾਂ ਨੇ ਕਰਤੀ। ਅਤ ਖੁਦਾ ਦਾ ਬੈਰ ਹੁੰਦਾ ਸਾਡੀ ਬਾਣੀ ਆਖ ਸੁਣਾਏ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਿਰ ਨਾਲ ਸਿਦਕ ਨਿਭਾਏ।